ਕੱਢ ਬਾਹਰ, ਬਾਹਰ ਕੱਢ, ਕੱਢ।
ਮੈਂ ਬੰਦ ਮੈਂ ਬੰਦ ਕਰਨਾ, ਮੈਂ ਬੰਦ ਕਰਨਾ। ਹਾਂ ਹਾਂ, ਤੂੰ ਤੂੰ ਇੱਕ ਕਾਬੂ ਕਰ ਲੈ।
ਤੇਰੀ ਤਾਂ ਧੌਣ ਵੀ ਵੜਦੀ ਨਾ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾਗਾ। ਕਿੰਨਾ ਚਿਰ ਹੋ ਗਿਆ ਤੇਰੇ ਮੂੰਹ ਹੱਲੀ ਵਹਿੰਦਿਆਂ ਨੂੰ? ਇੱਕ ਦਿਨ ਬਾਈ ਉਹ ਬਜ਼ੁਰਗ ਦੇ ਮੂੰਹ ਤੇ ਲੱਫੜ ਮਾਰਿਆ ਨੇ ਉਹ ਦੁਕਾਨ ਵਾਲੇ ਦੇ।
ਹਲ ਫੜ, ਠੀਕ ਆ ਬਈ। ਮਾਲ
ਲਿਆ ਲਿਆ ਕਿਹਦੇ ਤੂੰ ਆ ਪਹਿਲਾਂ ਤਾਂ ਇਹ ਦੱਸ।
ਓਏ ਤੇਰੇ ਕੋਲੇ ਕਿੰਨੇ ਅਸੀਂ ਤੇਰੇ ਕਿਸੇ ਨੂੰ ਗਾਲ ਨਹੀਂ ਕੱਢੀ ਗੀ।
ਆਇਆ ਵਾਹਿਗੁਰੂ ਜਾਣਾ ਨਹੀਂ।
ਅੱਜ ਤੂੰ ਵੀ ਗਾਲਾਂ ਲੈਣਾ ਸਾਡੇ ਤੋਂ ਬਾਹਰ। ਤੈਨੂੰ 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 ਉਹ ਤੈਨੂੰ ਕਹੀਂ ਛੱਡ ਦੇ ਕੰਮ, ਤੈਨੂੰ ਕਹੀਂ ਛੱਡ ਦੇ, ਛੱਡਿਆ ਨਹੀਂ ਕੰਮ।
ਤੈਨੂੰ ਉੱਥੇ ਕੀ
ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ। ਤੈਨੂੰ ਕਿਹਾ
ਫਿਰ ਤੇਰੇ ਕੋਲ ਕਿਵੇਂ ਆ ਗਿਆ ਜੁਗਾੜਮੈਂਟ?
ਤੈਨੂੰ ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ।
ਮੈਂ ਤਾਂ ਕੰਮ ਛੱਡਿਆ।
ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ, ਤੈਨੂੰ ਵਾਰ-ਵਾਰ ਕਿਹਾ ਸੀ ਕੰਮ ਛੱਡ। ਮੈਂ ਗੱਲ ਕਰੀ ਚੱਲ ਕਰੀ ਚੱਲ, ਕੀ ਕਰਦਾ?
ਬਾਬਾ ਜੀ, ਠੀਕ ਹੈ ਬਾਬਾ ਜੀ,
ਕੀ ਕਰਦਾ? ਤੈਨੂੰ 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 ਆਏ ਨਹੀਂ ਤੈਨੂੰ ਆਏ ਨਹੀਂ ਸੀ ਕਿਹਾ ਕਿ ਵੀ ਤੂੰ ਸਾਨੂੰ ਦੱਸੀ। ਜਦੋਂ ਕੋਈ ਜਦੋਂ ਕੋਈ ਸਿੰਘ ਲੈਣ ਆਉਂਦਾ, ਜਦੋਂ ਕੋਈ ਸਿੰਘ ਲੈਣ ਆਉਂਦਾ, ਤੈਨੂੰ ਕਿਹਾ ਨਹੀਂ ਸਾਨੂੰ ਦੱਸੀ।
ਬਾਈ
ਦੱਸਿਆ ਨਹੀਂ, ਤੂੰ ਪਹੁੰਚਿਆ ਨਹੀਂ ਸਾਡੇ ਕੋਲ। ਬਾਹਰ ਕੱਢ ਬਾਬਾ ਬਾਹਰ ਕੱਢ।
ਆ
ਉਹ ਬਾਬਾ ਜੀ
ਬਾਹਰ ਕੱਢ, ਬਾਹਰ ਕੱਢ।
ਆ
ਚੱਲ ਤੇਰੇ ਤੇਰੇ- ਤੇਰੇ ਮਸਲੇ ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ, ਬਹੁਤ ਸਾਡੇ ਅੱਖਾਂ 'ਚ ਚੜੀ ਜਾਂਦੇ।
ਛੱਡ ਦੋ ਬਾਬਾ ਜੀ। ਬਾਬਾ ਜੀ ਛੱਡ ਦਿੰਦਾ ਜੀ।
ਬਾਬਾ ਜਿੰਨੇ ਜਿੰਨੇ ਹੈਗੇ ਕੱਢ ਬਾਹਰ।
ਵੀਰੇ
ਕੱਢ ਕੱਢ ਬਾਹਰ, ਕੱਢ ਲਿਆ ਬਾਹਰ।
ਦੋ ਵਾਰੀ ਵਾਰਨਿੰਗ ਦੇਤੀ ਉਹਨੂੰ ਨਾਰਮਲੀ।
ਉਹ ਚੱਲ ਕੋਈ ਨਹੀਂ।
ਪੂਰਾ ਪੂਰਾ ਜਵਾਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਤਾਂ ਗਾਲੀ ਉਹ ਗਾਲੀ ਕੋਈ ਨਹੀਂ ਆ ਸਾਡੀ ਹੱਥ।
ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਸੀ।
ਬਾਬਾ,
ਤੈਨੂੰ ਪਹਿਲਾਂ ਵਾਰਨਿੰਗ ਦੇ ਕੇ ਛੱਡਿਆ ਨਾ ਸੀ?
ਛੱਡਿਆ ਜੀ।
ਹਾਂ, ਤੇ ਫਿਰ ਤੂੰ ਕਿਉਂ ਕਰਦਾ ਬਈ? ਤੂੰ ਸਾਡੇ ਸਿੰਘ
ਇੱਕ ਮਿੰਟ ਬਾਬੇ, ਬਾਬੇ ਇੱਥੇ ਰੱਖ, ਇੱਕ ਮਿੰਟ ਰੱਖੋ, ਰੱਖੋ।
ਬਾਬਾ ਜੀ, ਬ੍ਰੇਗਾ ਨਹੀਂ ਜੀ, ਇਹ ਪ੍ਰੋਕਸੀ ਕੈਮ ਰੱਖਦਾ ਜੀ।
ਬਾਬਾ ਜੀ ਕੱਢੋ।
ਰੁਕ ਜਾ। ਆ ਭਾਈ ਪ੍ਰੋ- ਇਹ ਪ੍ਰੈਗਾ ਨਹੀਂ ਗਈ, ਪ੍ਰੋਕਸੀ ਕੈਮ ਹੈ ਜੀ।
ਲੈ
ਆ ਵਿਆਹ ਚੀਜ਼ ਆ ਬਾਬਾ ਜੀ, ਪ੍ਰੋਕਸੀ ਕੈਮ ਰੱਖਦਾ ਜੀ।
ਜੋ ਤੁਹਾਨੂੰ ਇੱਕ ਵਾਰੀ ਕਹੀ ਜਾਂਦਾ ਕਿਉਂ ਪੰਡ ਪੰਡ ਲੈਣਾ, ਫਿਰ ਨਾ ਲਾਓ।
ਚਲੋ ਕੋਈ ਨਹੀਂ। ਚਲੋ ਬਾਬਾ ਜੀ, ਗਲਤੀ ਹੋ ਗਈ, ਮੈਂ ਵੀ ਨਹੀਂ ਰੱਖਦਾ ਜੀ।
ਇੱਥੇ ਹੋਟਲ
ਮੈਂ ਦੁਕਾਨ ਨਹੀਂ
ਟਿਕਿਆ ਰਹਿਣ ਦੇ ਦੂਜੀ।
ਦੁਕਾਨ ਖੋਲ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਦੁਕਾਨ ਨਾ ਖੋਲ। ਆਹ ਕੰਮ ਨਾ ਕਰ, ਆਹ ਕੰਮ ਨਾ ਕਰ।
ਆਹ ਨਾ ਕੰਮ। ਇਹ ਤਾਂ ਜਾਇਜ਼ ਹੀ ਆ ਗੱਲ।
ਤੈਨੂੰ ਕਿੰਨੇ ਵਾਰੀ ਕਹਿਦਾ?
ਹਾਂ,
ਦੁਕਾਨ ਨਹੀਂ ਤੇਰੀ
ਬਸ ਠੀਕ ਆ ਬਾਬਾ ਜੀ, ਮੈਂ
ਦੁਕਾਨ ਨੂੰ ਨਹੀਂ ਅਸੀਂ ਤੈਨੂੰ ਕਹਿੰਦੇ, ਦੁਕਾਨ ਨੂੰ ਆ ਵੀ ਫੜ ਬਾਬਾ, ਆ ਵੀ ਲੈ ਕੇ ਗਿਆ।
ਠੀਕ ਆ, ਮੇਰੇ ਕੋਲੋਂ ਹੁਣ ਆ ਨਹੀਂ ਦਿਸਣ ਗਈ ਮੈਂ ਨਹੀਂ।
ਹਾਂ, ਦੁਕਾਨ ਖੋਲ, ਅਸੀਂ ਤੈਨੂੰ ਦੁਕਾਨ ਨੂੰ ਆਪਦੇ ਬੱਚੇ ਪਾਲਣੇ।
ਵੀ ਨਾ
ਤੈਨੂੰ ਉਦੋਂ ਉੱਥੇ ਬੈਠੇ ਨੇ ਕੀ ਕਿਹਾ ਸੀ ਸੋਨੇ ਦੇ?
ਹਾਂਜੀ ਹਾਂਜੀ।
ਕੀ ਕਿਹਾ ਸੀ ਤੈਨੂੰ?
ਬਸ ਮੈਂ ਇਹ ਰੱਖਦਾ ਨਹੀਂ ਜੀ।
ਹਾਂ।
ਅੱਜ ਤੋਂ ਬਾਅਦ ਨਹੀਂ ਰੱਖਦਾ।
ਇਹ ਨਾ ਰੱਖੀ ਹੋਰ।
ਲੈ ਹੋਰ ਨਿਕਲਿਆ।
ਆ ਹੋਰ ਨਿਕਲਿਆ, ਹੋਰ ਵੇਖ ਲਾ, ਹੋਰ ਵੇਖ ਲਾ, ਹੋਰ ਸਰਚ ਕਰ ਲੈਨੇ।
ਨਹੀਂ ਜੀ ਨਹੀਂ।
ਬਸ ਬਾਬਾ, ਬਸ ਬਾਬਾ, ਬਾਬਾ ਬਸ ਉਹ ਤੈਨੂੰ ਕਹੀ ਜਾਂਦਾ ਸਾਰੇ ਫੜਾ ਦੇ।
ਬਾਈ ਯਾਰ।
ਸਾਰੇ ਫੜਾ, ਜਿੰਨੇ ਹੈਗੇ ਸਾਰੇ ਕੱਢ ਦੇ। ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਜੇ ਅਸੀਂ ਆਪਦੇ ਹੱਥ ਨਾਲ ਕੱਢੇ, ਅਸੀਂ ਹੋਰ ਕੁੱਟਾਂਗੇ ਤੈਨੂੰ।
ਇਹੀ ਹੈ ਜੀ ਬਸ।
ਹੋਰ ਕੱਢ।
ਕੱਢ ਕੱਢ, ਹੋਰ ਕੱਢ।
ਮੈਂ ਲਿਆ ਇਹ ਕੱਲ ਦੀ ਪਈ ਲਿਆ।
ਕੱਢ ਹੋਰ।
ਬਾਬਾ ਜੀ ਕੱਢ ਦੋ, ਆਪੇ ਕੱਢ ਦੋ, ਕੱਢ ਦੋ ਆਪੇ।
ਬਾਬਾ ਜੀ, ਖਾਲੀ ਪਈ ਬਾਬਾ ਜੀ।
ਫੜਾ ਫੜਾ, ਕੱਢ ਕੇ ਫੜਾ ਕੇ
ਫੜਾ ਦੇ ਭੈਣ ਤੂੰ ਤਾਂ ਲੱਫੜ ਖਾਈ।
ਆਈ
ਆਹ ਵੇਖ ਲਓ।
ਬਸ ਆਪੇ ਕੱਢ ਦੇ ਜੇ ਹੈਗੇ ਆ ਤਾਂ ਬਾਈ, ਵੀਰ ਬਣੇ ਆਪੇ ਕੱਢ ਦੇ।
ਕੱਢ ਦੇ ਜੇ ਕੋਈ ਹੈਗਾ ਤਾਂ ਲੱਫੜ ਫੇਰ।
ਨਹੀਂ, ਮੇਰਾ ਭਰਾ ਬਣਿਆ ਕਾਹਤੋਂ?
ਨਹੀਂ ਹੈ ਨਹੀਂ।
ਉਹੀ ਮੈਂ ਕਹਿੰਦਾ, ਆਪੇ ਕੱਢ ਦੇ।
ਹੁਣ ਗਲਤੀ ਨਹੀਂ ਹੋਣੀ ਚਾਹੀਦੀ।
ਮੈਨੂੰ ਡੀਐਸਪੀ ਗੁਰਪ੍ਰੀਤ ਸਿੰਘ ਜੀ ਵੱਲੋਂ ਕਾਲ ਆਈ ਸੀ ਕਿ ਇੱਕ ਦੁਕਾਨ ਉਹਨਾਂ ਨੇ ਚੈੱਕ ਕਰਾਣੀ ਚਾਹੁੰਦੇ ਆ, ਉਹ ਕਟਾਰੀਆ ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ ਹੈ ਤੇਜਿੰਦਰ ਸਿੰਘ, ਉਹਨਾਂ ਨੂੰ ਕੰਟੈਕਟ ਕੀਤਾ ਕਿ ਆਪਣੀ ਆ ਕੇ ਸ਼ਾਪ ਖੋਲ੍ਹੋ, ਅਸੀਂ ਚੈੱਕ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇੱਕ ਹਸਪੀਟਲ 'ਚ ਐਡਮਿਟ ਹੈ ਤੇ ਸਾਨੂੰ ਸਸਪੈਕਸ਼ਨ ਹੈ ਕਿ ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਡਾਕਟਰ ਸਾਹਿਬ, ਵੀਡੀਓ ਵੀ ਵਾਇਰਲ ਹੋਈ ਸੀ ਸਵੇਰੇ, ਕੋਈ ਜਿਹੜੇ ਕੋਈ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਸੀਗੇ, ਉਹਨਾਂ ਵੱਲੋਂ ਜਿਹੜੀ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ। ਦੁਕਾਨਦਾਰ ਕਹਿ ਸਕ ਕਹਿ ਰਹੇ ਵੀ ਕੋਈ ਨਸ਼ੀਲੀਆਂ ਗੋਲੀਆਂ ਮਿਲੀਆਂ ਇਸ ਦੁਕਾਨ ਤੋਂ।
ਦੇਖੋ, ਇਹ ਤਾਂ ਹੁਣ ਜਦੋਂ ਆਪਾਂ ਓਪਨ ਕਰਾਂਗੇ ਸ਼ਾਪ ਨੂੰ, ਚੈਕਿੰਗ ਕਰਾਂਗੇ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਉਸ ਰਿਲੇਟਡ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਵੇ?
ਇੱਕ ਵਾਰੀ ਤਾਂ ਸੀਲ ਕਰ ਦਿੱਤੀ ਗਈ ਹੈ ਸ਼ਾਪ, ਹੁਣ ਉਹ ਪੇਸ਼ ਹੋਏਗਾ ਤਾਂ ਸੀਲ ਓਪਨ ਹੋ ਕੇ ਉਹਦੀ ਪ੍ਰੈਜ਼ੈਂਸ ਵਿੱਚ ਚੈਕਿੰਗ ਕਰਾਂਗੇ ਸ਼ਾਪ ਦੀ।
ਇਹਦੇ ਵਿੱਚ ਨਾ ਇੱਕ ਜਿਹੜੀ ਵੀਡੀਓ ਕੱਲ੍ਹ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਤੇਜਿੰਦਰ ਸਿੰਘ ਨਾਮ ਦਾ ਆਦਮੀ ਹੈ ਜਿਹੜਾ ਅ, ਕਸ਼ਮੀਰੀਆਂ ਵਾਲੀ ਮਹੱਲੇ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਕਟਾਰੀਆ ਮੈਡੀਕਲ ਸਟੋਰ ਦੇ ਨਾਮ ਤੇ ਉਹਦਾ ਮੈਡੀਕਲ ਸਟੋਰ ਹੈ। ਕੱਲ੍ਹ ਉਹਦੇ ਵਿੱਚ ਇਸ ਤਰ੍ਹਾਂ ਉਹ ਬੈਠਾ ਸੀ ਤੇ ਕੋਈ ਅ, ਚਾਰ ਪੰਜ ਜਣੇ ਜਿਹੜੇ ਸੀ ਕੋਈ ਗਲਤ ਅਨਸਰ, ਉਹ ਆਏ, ਉਹਨਾਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਤੇ ਨਾਲੇ ਉਹਨੂੰ ਇਹ ਕਿਹਾ ਕਿ ਜਿਹੜਾ ਤੂੰ ਨਸ਼ਾ ਵੇਚਦਾ ਹੈ। ਤੇ ਉਹਦੇ ਵਿੱਚ ਇਹ ਸੀ, ਜਦੋਂ ਅਗਰ ਉਹ ਨਸ਼ਾ ਵੇਚਦਾ ਸੀ ਤੇ ਉਹਨੂੰ ਪੁਲਿਸ ਨੂੰ ਸ਼ਿਕਾਇਤ ਸਾਨੂੰ ਕਰਨੀ ਚਾਹੀਦੀ ਸੀ, ਜੇ ਨਹੀਂ ਤੇ ਇੱਕ ਸੌ ਬਾਰਾਂ ਤੇ ਕਾਲ ਕਰ ਦਿੰਦੇ ਜਾਂ ਸਾਡੀ ਸੇਫ ਪੰਜਾਬ ਦੀ ਜਿਹੜੀ ਹੈਗੀ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਉਹਦੇ ਤੇ ਕਾਲ ਕਰ ਦਿੰਦੇ। ਪਰ ਉਹਨਾਂ ਨੇ ਆਪ ਹੀ ਜਿਹੜੀ ਉਹਦੀ ਕੁੱਟਮਾਰ ਕੀਤੀ, ਜਿਹਦੇ ਤਹਿਤ, ਕਿਉਂਕਿ ਇਹਦੇ ਵਿੱਚ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰ ਸ਼ਿਕਾਇਤ ਕੀਤੀ ਸੀ, ਜਿਹਦੇ ਜਿਹਦੇ ਤਹਿਤ ਅਸੀਂ ਜਿਹੜਾ ਪਹਿਲੇ ਹੀ ਇੱਕ ਮੁਕੱਦਮਾ ਨੰਬਰ ਤਿੰਨ ਦੋ ਸੌ ਬਿਆਸੀ ਜਿਹੜਾ ਬਾਈ ਦਸ ਪੱਚੀ ਅੰਡਰ ਸੈਕਸ਼ਨ ਤੇਈ ਤਿੰਨ ਸੌ ਤੇਈ ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਤੇ ਇਹਨੂੰ ਜਿਹੜਾ ਤੇਜਿੰਦਰ ਸਿੰਘ ਸੀ, ਇਹਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਹਦੇ ਇਹਦੇ ਨਾਲ ਇੱਕ ਹੋਰ ਗੁਰਪ੍ਰੀਤ ਸਿੰਘ ਸੀ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਜਿਹੜਾ ਇਹ ਮਾਮਲਾ ਜਿਹੜਾ ਕੱਲ੍ਹ ਹੋਇਆ, ਇਹਦੇ ਸੰਬੰਧ ਵਿੱਚ ਅਸੀਂ ਜਿਹੜਾ ਡਰੱਗ ਇੰਸਪੈਕਟਰ ਨੂੰ ਲੈ ਕੇ, ਮੈਡਮ ਸੋਨੀਆ ਗੁਪਤਾ ਨੂੰ ਨਾਲ ਲੈ ਕੇ ਤੇ ਅਸੀਂ ਜਿਹੜੀ ਦੁਕਾਨ ਹੈ ਜਿਹੜੀ ਇਹਦੀ ਸੀਲ ਕਰਵਾ ਦਿੱਤੀ ਗਈ ਹੈ। ਤੇ ਜਿਹੜਾ ਦੂਸਰਾ ਜਿਹੜੇ ਦੂਸਰੇ ਜਿਹੜੇ ਗਲਤ ਅਨਸਰ ਸੀ ਜਿਨ੍ਹਾਂ
ਇਹ ਜੀ ਅੱਜ ਸਾਨੂੰ ਮੁੱਖ ਅਫਸਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਇੱਕ ਚੜਿੱਕ ਰੋਡ ਤੇ ਕਟਾਰੀਆ ਮੈਡੀਕਲ ਸਟੋਰ ਹੈ, ਉੱਥੇ ਡਰੱਗ ਇੰਸਪੈਕਟਰ ਸਾਹਿਬ ਮੈਡਮ
ਤੇ ਜਿਹੜਾ ਇੱਕ ਜਿਹੜਾ ਬੰਦਾ ਇਹਨਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਸਾਡੀ ਜਿਹੜੀ ਇਹ ਜਿਹੜੀ ਜਨਤਾ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਕੋਈ ਇਹੋ ਜਿਹੇ, ਜੇ ਤੁਹਾਨੂੰ ਕੋਈ ਡਰੱਗ ਵੇਚਦਾ ਜਾਂ ਕੋਈ ਇਸ ਤਰ੍ਹਾਂ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਤੇ ਤੁਸੀਂ ਜਿਹੜੀ ਇਤਲਾਹ ਹੈ ਸਾ- ਅ, ਸਾਨੂੰ ਸਾਨੂੰ ਦਿਓ, ਜੇ ਨਹੀਂ ਤੇ ਇੱਕ ਸੌ ਬਾਰਾਂ ਤੇ ਕ- ਫੋਨ ਕਰੋ, ਨਹੀਂ ਤੇ ਜਿਹੜੀ ਜਿਹੜੀ ਸਾਡੇ ਅ, ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜਾ ਸੇਫ ਪੰਜਾਬ ਅ, ਜਿਹੜੀ ਐਂਟੀ ਡਰੱਗ ਜਿਹੜੀ ਹੈਲਪਲਾਈਨ ਚਲਾਈ ਗਈ ਹੈ, ਜਿਹਦੇ ਵਿੱਚ ਜਿਹਦਾ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਹੈ, ਉਹਦੇ ਤੇ ਕਾਲ ਕਰੋ ਤੇ ਤੁਸੀਂ ਜਿਹੜਾ ਕਾਨੂੰਨ ਆਪਦੇ ਹੱਥ ਦੇ ਵਿੱਚ ਨਾ।